ਘਰਾਂ ਦੇ ਵਿੱਚੋਂ ਬਹੁਤ ਸਾਰੇ ਸਾਥੀ ਨੇ ਬਾਹਰ ਬੈਠੇ ਨੇ, ਜਿਹੜੇ ਪਰਿਵਾਰ ਜਿਨ੍ਹਾਂ ਦੇ ਅਜੇ ਤੱਕ ਘਰੇ ਉਹ ਗਏ ਨਹੀਂ, ਉਹਨਾਂ ਦੇ ਵਸੇਬੇ ਤੋਂ ਬਾਅਦ, ਉਹਨਾਂ ਦਾ ਪੱਕਾ ਟਿਕਾਣਾ ਬਣਨ ਤੋਂ ਬਾਅਦ ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਲੋੜਾਂ ਨੇ, ਪਸ਼ੂਆਂ ਦਾ ਨੁਕਸਾਨ ਕਿੰਨਾ ਹੋ ਗਿਆ, ਘਰਾਂ ਦਾ ਨੁਕਸਾਨ ਕਿੰਨਾ ਹੋ ਗਿਆ, ਅਸੀਂ ਉਹਨਾਂ ਦੇ ਪਸ਼ੂਆਂ ਵਾਸਤੇ ਹਰੇ ਚਾਰੇ ਦਾ ਕੀ ਪ੍ਰਬੰਧ ਕਰੀਏ, ਦਾਣਿਆਂ ਦਾ ਪ੍ਰਬੰਧ ਕੀ ਕਰੀਏ, ਗਾਂਹ ਬਿਜਾਈ ਦਾ ਪ੍ਰਬੰਧ ਕੀ ਕੀ ਕਰੀਏ। ਜੇ ਹੜ੍ਹਾਂ ਦੀ ਮਾਰ ਕਰਕੇ ਮਿੱਟੀ ਜ਼ਮੀਨ ਖਰਾਬ ਹੋ ਗਈ, ਉਹਦੇ 'ਚ ਰੇਤਾ ਪੈ ਗਿਆ, ਉਹਨੂੰ ਪੱਧਰ ਕਰਨ ਵਾਸਤੇ ਕਿਹੜੀ ਮਦਦ ਦੀ ਲੋੜ ਹੈ, ਉਹ ਸਾਰੀਆਂ ਮਦਦ ਵਾਸਤੇ ਅਸੀਂ ਸਾਡੇ ਸਾਥੀ ਆਏ ਨੇ ਮੇਵਾਤ ਏਰੀਏ ਦੇ ਵਿੱਚੋਂ, ਜਿਹੜੇ ਜਿਹੜੇ ਕਿ ਕਹਿ ਰਹੇ ਨੇ ਵੀ ਸਾਡੇ ਏਰੀਏ ਦੇ ਵਿੱਚ ਲੋਕ ਜਾਨੀ ਘਰਾਂ ਦੀਆਂ ਟੂਮਾਂ ਲਾਹ ਕੇ ਦੇਣ ਨੂੰ ਤਿਆਰ ਨੇ। ਇੱਥੇ ਤੱਕ ਮਦਦ ਦੀ ਜਿਹੜੀ ਹਰਿਆਣੇ ਪੰਜਾਬ ਦੀ ਸਾਂਝ ਹੈ, ਰਾਜਸਥਾਨ ਦੀ ਸਾਂਝ ਹੈ, ਯੂਪੀ ਦੀ ਸਾਂਝ, ਉੱਤਰਾਖੰਡ ਦੇ ਵਿੱਚੋਂ ਵੀ ਸਾਥੀਆਂ ਨੇ ਅੱਜ ਆਉਣਾ ਸੀ, ਕੱਲ੍ਹ ਨੂੰ ਉਹ ਦੋ ਗੱਡੀਆਂ ਉੱਧਰੋਂ ਵੀ ਆ ਰਹੀਆਂ ਨੇ। ਅਤੇ ਅਸੀਂ ਇਹ ਵੱਡੀ ਪੱਧਰ 'ਤੇ ਅਸੀਂ ਸਮਝਦੇ ਹਾਂ ਵੀ ਸਾਨੂੰ ਇਹ ਮੁਹਿੰਮ ਹੈ ਜਿਹੜੀ ਇੱਕ ਡੇਢ ਮਹੀਨਾ ਇਹ ਸਾਨੂੰ ਮੁਹਿੰਮ ਲੈਣੀ ਪੈਣੀ ਹੈ। ਭਾਵੇਂ ਕੋਈ ਇਹ ਹੋ ਸਕਦਾ ਵੀ ਇਹ ਤਾਜ਼ੀ ਤਾਜ਼ੀ ਮਾਰ ਪਈ ਹੈ, ਕਿਸੇ ਨੇ ਲੰਗਰ ਪਾਣੀ ਲਿਆ, ਪਰ ਆਪਣੇ ਆਪਣੇ ਤੌਰ 'ਤੇ ਤਰੀਕਿਆਂ ਨਾਲ ਸਾਰੇ ਮਦਦ ਕਰ ਰਹੇ ਨੇ ਹੜ੍ਹ ਪੀੜਤ ਲੋਕਾਂ ਦੀ। ਅਤੇ ਪੰਜਾਬ ਦੀ ਵੀ ਏਡੀ ਵੱਡੀ ਮਾਰ ਨੂੰ ਪੂਰੇ ਗੁਆਂਢੀ ਉੱਤਰੀ ਭਾਰਤ ਦੇ ਸਾਰੇ ਸੂਬਿਆਂ ਨੇ ਜਿਹੋ ਜਿਹਾ ਹੁੰਗਾਰਾ ਦਿੱਤਾ, ਉਹ ਯੋਗਦਾਨ ਪਾਉਣ ਵਾਸਤੇ ਸਾਥੀ ਤੁਹਾਡੇ ਸਾਹਮਣੇ ਖੜ੍ਹੇ ਆ ਅਤੇ ਆਏ ਆ। ਅਤੇ ਅਸੀਂ ਇਹ ਇਹ ਤਿੰਨ ਦਿਨ ਲਾਵਾਂਗੇ ਇਸ ਏਰੀਏ ਦੇ ਵਿੱਚ ਪੂਰਾ ਜਾਇਜ਼ਾ ਲੈ ਕੇ ਵੀ ਇੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਜਿਵੇਂ ਹਰੇ ਚਾਰੇ ਦੀ, ਤੂੜੀ ਦੀ ਬਹੁਤ।